ਆ ਜੀ ਆ ਗਈ ਏਸੀ, ਇੱਥੇ ਲੱਗਣਾ ਕੰਧ ਤੇ ਜੀ। ਤੇ ਆ ਕੰਸੀਲਡ ਦਿਖਾਈ ਸੀ ਨਕਸ਼ੇ ਦੀ। ਤੇ
ਵੀਰ ਜੀ, ਇੱਕ
ਆਹ ਲੈਂਟਰ ਦੀ ਪਾਈਪ ਫਿਟਿੰਗ ਕਰ ਦਿੱਤੀ ਹੈਗੀ ਹੈ ਜੀ। ਆ ਡਬਲ ਪਾਈਪ ਇੱਕ ਇਹਦੇ 'ਚ ਹੈਗਾ ਜੀ ਕੇਬਲ ਦੇ। ਕੇਬਲ ਦੇ ਉਹ ਖੜੇ ਕਰ ਦਿੱਤੇ ਜੀ। ਆ ਬਾਥਰੂਮ ਹੈਗੇ ਜੀ, ਇੱਕ ਡਰੈਸਿੰਗ ਰੂਮ, ਇੱਕ ਬਾਥਰੂਮ ਹੈ।
ਹਾਂ ਵੀਰੇ, ਉਹ ਮੈਂ ਕਿਹਾ ਇੱਕ ਇਹਨਾਂ ਨੇ ਏਸੀ ਜਿਵੇਂ ਸਾਈਡ ਤੇ ਵਿਖਾਏ ਕਮਰੇ ਦੀ ਇੱਕ ਸਾਈਡ ਤੇ, ਆਪਾਂ ਵਿਚਾਲੇ ਸੈਂਟਰ 'ਚ ਹੀ ਦੇਈਏ, ਸੋਹਣੇ ਲੱਗਣਗੇ। ਆਪਾਂ ਕਿਹੜਾ ਕੋਈ ਡਾਊਨ ਕਰਾਉਣੀ ਆ।
ਤੇ ਇੱਕ ਆ ਬੈਡਰੂਮ ਆ ਗਿਆ ਜੀ।
ਨਾ ਇਹਨਾਂ ਨੇ ਮਤਲਬ ਨਕਸ਼ੇ ਦੇ ਵਿੱਚ ਸਾਈਡ ਜੀ ਤੇ ਵਿਖਾਇਆ ਜਿਵੇਂ
ਆ LED ਉਹ ਕੰਧ ਤੇ ਹੈਗੀ ਹੈ ਜੀ, ਨਾਲ ਕੇਬਲ ਤਾਰ ਖੜੀ ਕਰਤੀ ਪੈਪ।
ਆਪਾਂ ਕਮਰੇ ਦਾ ਸੈਂਟਰ ਰੱਖੀਏ ਜੀ, ਹਨਾ ਜੀ।
ਆ ਗਈ ਕੈਮਰੇ ਦੀ।
ਹਾਂਜੀ, ਮੈਂ ਤਾਂ ਹੀ ਪੁੱਛਣਾ ਇੱਕ ਵਾਰੀ ਵਾਰੀ ਫੋਨ ਮੈਂ ਕਹਿੰਦਾ ਮੈਂ ਖੱਡੇ ਮਾਰਦਾ।
ਤੇ ਆ ਕੰਸੀਲਾਂ ਦੀ ਸਾਰੀਆਂ ਇੱਕੋ ਥਾਂ ਤੇ ਕਰਨੀਆਂ ਹੈਗੀਆਂ ਜੀ ਜੁਆਇੰਟ।
ਠੀਕ। ਨਹੀਂ ਨਹੀਂ, ਆਪਾਂ ਨੂੰ ਸੈਂਟਰ ਮੈਂ ਤਾਂ ਹੀ ਕਿਹਾ ਜੀ, ਨਕਸ਼ੇ ਨੂੰ ਮੈਂ ਇਹਨੂੰ ਫੋਨ ਨਹੀਂ ਲਾਇਆ, ਉਹ ਕਹਿੰਦਾ ਮੈਂ ਸਾਈਡ ਤੇ ਵਿਖਾਣਾ ਸਾਰਾ ਕੁਛ। ਆਪਾਂ ਸੈਂਟਰ 'ਚ ਮੰਨ ਕੇ ਚੱਲੀਏ ਆਪਾਂ। ਠੀਕ ਹੈ ਵੀਰੇ, ਮਾੜਾ
ਆ ਮੇਨਾਂ ਆ ਗਈਆਂ ਮੇਨ ਬੋਰਡ ਤੇ।
ਹਾਂਜੀ ਭਾਈ, ਇੱਕ ਬੰਡਲ ਹੀ ਆ, ਬਾਕੀ ਤਾਂ ਇੱਕ ਏਸੀ ਵਾਲੇ ਨੂੰ ਤੇ ਇੱਕ ਪਾਸੇ
ਆ ਵੀ ਕੈਮਰੇ ਦੀ ਹੈ।
ਠੀਕ ਹੈ ਵੀਰੇ, ਕੋਈ ਨਹੀਂ, ਸਿਲੰਡਰ ਵਾਲੇ ਕੋਲ ਚੇਤੇ ਨਾਲ ਲਿਆ ਵੀ ਸਾਗ।
ਆ ਗਿਆ ਕੈਮਰੇ ਬੈਕ ਸਾਈਡ ਤੇ। ਇਹ ਬੈੱਡਰੂਮ ਆ ਤੇ ਨਾਲ ਅਟੈਚ ਹੈਗਾ ਜੀ ਵਾਸ਼ਰੂਮ। ਆ ਪੌੜੀਆਂ ਚੜ੍ਹਨੀਆਂ ਇੱਥੇ।
ਉੱਤੇ ਹੋਏ
ਆ ਡਰਾਇੰਗ ਰੂਮ ਆ ਜੀ।
ਐ ਮੂੰਹ ਮੂੰਹ ਜੀ ਕਰੀ ਜਾਂਦਾ ਤੂੰ, ਮੈਂ ਪੱਠੇ ਪਾਉਣਾ ਫਿਰਦਾ, ਪੱਠੇ ਨਹੀਂ ਪਾਉਂਦਾ ਤੂੰ।
ਆ ਪੋਰਚ 'ਚ ਕੰਸੀਲਾਂ ਦਿੱਤੀਆਂ ਜੀ। ਇਹ ਸਾਡਾ ਉੱਲੂ, ਇਹ ਸਿਆਣਾ ਬਹੁਤ ਆ ਜੀ। ਆ ਉੱਲੂ ਆ, ਇਹ ਮੈਂ ਜੀ।
12 12 3 ਸੀ ਨਾ ਕੱਲ, 6 3 ਭਾਈ ਦਾ ਸੈਂਟਰ ਜੀ ਲਾ ਆਏ ਸੀ।